ਭਾਈ ਜੀ ਗੱਲ ਪਤਾ ਕੀ ਆ ਲੇਕੋ ਪਈਆਂ ਬਨਾਰੀ ਜਿਹੜੇ ਮੋਰਚੇ ਨੇ ਨਾ ਉਹਦੀ ਫੇਰ ਜਾਂਦੇ ਨੇ ਆਪਾਂ ਇਹਨਾਂ ਬਹੁਤ ਵੱਡੀ ਵੱਡੀਆਂ ਲੜਾਈਆਂ ਕੀਤੀਆਂ ਹੋਏ ਨੇ ਕਿੰਨੇ ਮੋਤੀ ਦੇ ਤੌਰ ਤੇ ਮਤਲਬ ਲਾਲਿਆ ਨਾ ਕਿਲਾ ਕੱਟਿਆ ਹੋਇਆ ਤਾਂ ਭਗਵਾਨ ਤੁਮਾਰਾ ਕਾਟਦਾ ਹੈਗਾ ਸਹੀ ਇਹਦੀ ਇੱਥੇ ਰਹਿਣਾ ਇਹਨੇ ਪੰਜਾਬ 'ਚ ਉਹਦਾ ਜਿਹੜਾ ਮੈਸੇਜ ਆਪਰ ਜੀ ਕੋਰ ਤੋਂ ਕਿੰਨਾ ਪਿਆਰਾ ਹੈ ਠੀਕ ਹੈ ਪੌੜੀ ਪਰ ਪੇਸ਼ਾਨੀ ਕਰਦਾ ਕਰ ਸੰਦੇ ਦੇਖ ਰਹੀ ਆ ਕਿ ਲੁਪਿਆਣਾ ਵੀਲ ਦਾ ਹੋ ਕੀ ਰਿਹਾ ਆ ਅਸੀਂ ਤੁਹਾਡੇ ਤੋਂ ਮਾਫੀ ਵੀ ਚਾਹੁੰਦੇ ਆ ਕਿ ਪੌੜੀ ਦੀ ਲੇਟ ਹੋ ਗਈ ਸਾਡੇ ਤੋਂ ਦੋ ਕਿਸਾਨ ਵੀ ਆਪਣੀ ਇੱਕਾ ਕੀ ਗਿਆ ਪਹਿਲਾਂ ਵੀ ਤਰੀਕਾ ਪੁੱਛ ਰਿਹਾ ਪਿਆ ਪਰ ਬਾਅਦ ਵਿੱਚ ਦੇਖ ਲਈ ਪਾਈ ਨੂੰ ਅਰੈਸਟ ਕਰਨ ਲੱਗੇ ਹੋਣਾ ਸਾਡੇ ਕੋਲ ਵੀ ਰੁਕੇ ਲਿਆ ਮੈਂ ਕਿਹਾ ਜਾਮਨ ਇਹ ਵੀ ਪਾਈ ਉਹਨਾਂ ਨੇ ਸਾਡਾ ਪੌਲ ਹਟਾ ਦਿੱਤਾ ਹੋਇਆ ਤੇ ਲੜਾਈ ਬਾਬਾ ਜੀ ਦੇਖੋ ਸਾਡੀ ਆ ਠੀਕ ਹੈ ਨਾ ਆਪਣੇ ਘਰ ਦੀ ਲੜਾਈ ਆ ਥੱਲੇ ਕੱਲੇ ਪੰਜਾਬੀ ਦੀ ਲੜਾਈ ਆ ਹੈ ਨਾ ਪੰਜਾਬ ਨੂੰ ਬਚਾਉਣ ਦੀ ਲੜਾਈ ਆ ਠੀਕ ਹੈ ਆਪਰ ਮਾਰ ਜਿੱਤਾਂਗੇ ਠੀਕ ਹੈ ਨਾ ਜ਼ਬਰਦਸਤ ਮੁਕਾਬਲਾ ਸਾਪਰ ਮਾਰ ਕਰਾਂਗੇ ਠੀਕ ਹੈ ਕਿ ਉਹ ਵੀ ਰਸਤੇ ਚਲੇ ਜਾਂਦੇ ਹੋਏ ਧੱਕਾ ਧਾਕੇ ਹਨ ਉਹਨਾਂ ਦੀ ਸੱਤਾ ਲੱਗਣੀ ਹੈ ਸਾਡੇ ਲੱਗ ਜਾਣੀ ਹੈ ਸਾਡੇ ਦਾ ਹੱਥ ਨਹੀਂ ਹੈਗਾ ਠੀਕ ਹੈ ਬਾਬਾ ਜੀ ਤਰੀਕੇ ਨਾਲ ਹੈ ਨਾ ਪਾਈ ਲੱਖ ਤੋਂ ਵੀ ਕੜੋਂ ਆ ਆਪਣੇ ਸਾਰਿਆਂ ਨੇ ਹੈ ਨਾ ਹੋਰ ਵੀ ਥੋੜੇ ਆਪਣੇ ਸਾਥੀ ਨੇ ਜਿਹੜੇ ਫੜੇ ਹੋਏ ਨੇ ਇਹਨਾਂ ਨੇ ਹੋਰ ਦੇ ਪ੍ਰਵਾਸਾਂ ਨੇ ਉਹ ਵੀ ਛਡੋਲੇ ਨੇ ਹੈ ਨਾ ਉਦਣ ਇਹ ਹੀ ਬਾਬਾ ਜੀ ਇੱਥੇ ਨਾਲ ਹੈ ਨਾ ਬਸ ਅੱਜ ਦਾ ਤੁਹਾਡੇ ਸਾਹਮਣੇ ਆਈ ਅਪੀਲ ਕਰਨਾ ਚਾਹੁੰਦੇ ਹਾਂ ਸਾਰੇ ਪੰਜਾਬੀਆਂ ਨੂੰ ਬਈ ਠੀਕ ਹੈ ਅਸੀਂ ਹਰਿਆਣੇ ਤੋਂ ਆ ਗਏ ਹੈ ਨਾ ਪੰਜਾਬ ਤੋਂ ਸਾਰਾ ਨਿਕਲਣਾ ਚਾਹੀਦਾ ਹੈ ਇਹੋ ਟੋਟੇ ਨਾਲ ਹੱਕ ਦੀ ਗੱਲ ਵੀ ਨਹੀਂ ਕਰੂਗਾ ਜੇ ਅਸੀਂ ਅੱਜ ਬਾਈ ਨਖੋਲੇ ਨੂੰ ਨਾ ਛਡਾਇਆ ਬਾਹਰ ਨਾ ਛਡਾਇਆ ਇਹ ਸਾਰੇ ਨੂੰ ਬੇਨਤੀ ਆ ਕੋਈ ਨਾਮ ਨਾਲ ਬੈਠ ਜਾਓ ਬਾਈ ਸਾਰੇ ਲੰਬੇ ਚੱਲ ਤੇ ਰਿੰਬੋਰਟ ਕੇ ਹੈ ਨਾ ਸੱਤੀ ਪੱਤੀ ਦੇ ਨਹੀਂ ਕੰਮ ਹੋਇਆ ਕਰਦੇ ਠੀਕ ਹੈ ਕੋਰੇ ਬਾਈ ਅਸੀਂ ਮੰਨ ਲਿਆ ਕਿ ਇੱਕ ਵੀ ਹੈਗਾ ਸਭ ਕੁਝ ਹੈਗਾ ਗਰਮ ਜਰਮਾਈ ਚੱਲਦੀ ਆ ਆਪੂ ਚੱਲਦੀ ਆ ਸਾਰਿਆਂ ਦੀ ਹੈ ਨਾ ਪਰ ਬਾਈ ਸਾਬਰ ਨਾਲ ਕੰਮ ਲੈਣਾ ਸਾਰਿਆਂ ਨੇ ਹੈ ਨਾ ਅਸੀਂ ਟੋਟੇ ਨਾਲ ਅਜੇ ਤਾਂ ਕੋਈ ਹੱਲ ਹੋਊਗਾ ਟੋਟੇ ਚਿਕਾਰ ਮੈਸਾਂ ਨੇ ਛੇ ਥਿਆ ਅੱਗੇ ਪਤਾ ਨਹੀਂ ਅੱਗੇ ਦੀ ਫੋਟੋ ਨਾਲ ਪਤਾ ਨਹੀਂ ਕਿਵੇਂ ਵੀ ਅੱਗੇ ਦੀ ਕਮੇਟੀ ਆ ਟੀਮ ਆ ਹਨ ਤੁਸ ਜੀ ਆ ਮੇ ਸਰ ਦੇ ਸਾਰੇ ਉਹਨਾਂ ਦੀ ਸਾਰੇ ਦੀ ਮੰਨ ਕੇ ਫੈਸਲਾ ਨਹੀਂ ਤਾਂ ਸਹੀ ਤਾਂ ਇਹ ਆ ਵੀ ਫੋਨ ਲਾਓ ਬਾਬਾ ਜੀ ਪਿੰਡਾਂ ਤੋਂ ਹੋ ਕੇ ਦੋ ਗੁਰਦੁਆਰਾ ਦੇ ਅੰਦਰ ਹੈ ਨਾ ਇਹਦੇ ਧਿਆਨ ਨਵੰਬਰ 10 ਤੋਂ ਬਾਅਦ ਪਹੁੰਚੋ ਕਿ ਜਿਹੜੇ ਸਿੰਘ ਆਪਣੀ ਖੜੇ ਹੋਏ ਨਹੀਂ ਲੱਭ ਕੇ ਪਾਈ ਉਹਨਾਂ ਨੂੰ ਖੜਾ ਹੋਇਆ ਉਹਨਾਂ ਨੂੰ ਕੋਈ ਚਿੱਤਰ ਵੀ ਸਟਾਇਆ ਜਾਵੇ ਹੈ ਨਾ ਤੇ ਬਾਬਾ ਜੀ ਸਰਕਾਰਾਂ ਵੱਲ ਨਾ ਚਾਂ ਅੱਗੇ ਕਰਿਆ ਕਰੋ ਸਰਕਾਰਾਂ ਨੇ ਕੋਈ ਦੱਪਲਾ ਨਹੀਂ ਕਰਨਾ ਠੀਕ ਹੈ ਨਾ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਕੀ ਕਹਿੰਦੇ ਜੇ ਕਾਂਜੇ ਅਸੀਂ ਆਮ ਕਰਾਂ ਦੇ ਬੱਚੇ ਆ ਜੀ ਐਵੇਂ ਆ ਜੀ ਉਹਵੇਂ ਠੀਕ ਹੈ ਇਹ ਤੁਹਾਨੂੰ ਮਾਰ ਲੇ ਫਿਰ ਤੇ ਲੱਗ ਜਾਣਾ ਤੇ ਸਰਕਾਰਾਂ ਤੋਂ ਕੋਈ ਆਸ ਨਾ ਰੱਖੋ ਆਪਣੀ ਲੜਾਈ ਤੁਹਾਨੂੰ ਆਪ ਲੜਨੀ ਪਵੇਗੀ ਫਸਲਾਂ ਦੀ ਵੀ ਆਪ ਲੜਨੀ ਪਵੇਗੀ 10 ਲਾਂ ਦੀ ਵੀ ਆਪ ਲੜਨੀ ਪਵੇਗੀ ਔਰ ਆਪਣਾ ਪਾੜੀਆਂ ਦੀ ਵੀ ਆਪ ਲੜਨੀ ਪਵੇਗੀ ਪੰਜਾਬ ਦਾ ਬਈ ਤੁਹਾਨੂੰ ਆਪ ਬਚਾਉਣਾ ਪੋਵੇ ਸਾਰਿਆਂ ਨੂੰ ਨਾਲ ਸਕੇ ਇਹ ਬਾਬਰੀ ਕੱਠੇ ਹੋਇਆ ਕਰੋ ਕਿਰੇ ਤੁਸੀਂ ਕੱਠੇ ਹੋ ਜਾਂ ਬਣਿਆ ਕਾ ਪਿੱਛੇ ਬੋਲਣੇ ਚਾਹੇ ਸੋਚਦੇ ਜਿਹੜੀ ਅੱਜ ਛੋਟੀ ਛੋਟੀ ਲੜਾਈਆਂ ਕੇਮਰੇ ਪੰਜਾਬ ਪਿੱਛੇ ਲੜ ਰਹੇ ਹਨ ਚਾਹੇ ਉਹ ਕਿਸਾਨਨੀ ਦੀ ਹੋਵੇ ਕਿ ਚਾਹੇ ਪਾਣੀ ਦੀ ਹੋਵੇ ਤੇ ਤੁਹਾਨੂੰ ਇੱਕ ਦਿਨ ਰਾਜ ਵਾਲੇ ਪਾਸੇ ਨੂੰ ਲੈ ਕੇ ਜਾਣਗੇ ਤਾਂ ਤਬ ਨਾਲ ਕਿੰਨ ਨੂੰ ਰਾਕੇ ਹੋਗਾ ਠੀਕ ਹੈ ਨਾ ਅੱਜ ਸਾਡੇ ਦੇ ਪ੍ਰੋਗਰਾਮੇ ਕਿਨਮ ਕਰਦੇ ਨੇ ਨਾ ਠੀਕ ਹੈ ਇਹਦਾ ਹੱਲ ਵੀ ਪੀਚੇ ਰਾਜ ਆ ਹੈ ਨਾ ਰਾਜ ਦੀ ਚਿੰਨਹਿਤ ਸਾਰੇ ਮੈਂ ਬਰਿੰਦਰ ਜ਼ਰੂਰ ਰੱਖਣੀ ਹੈ ਨਾ ਜਦੋਂ ਕਿ ਸੋਰੇ ਅਰਬਾਸ ਕਰਦੇ ਹੈ ਨਾ ਉਸ ਵਾਇਕ ਨੂੰ ਤੇ ਰਾਜ ਜ਼ਰੂਰ ਮੰਨਿਆ ਕਰੋ ਬਾਬਾ ਜੀ ਹੈ ਨਾ ਫਿਰ ਦੇਖੋ ਉਸ ਸਮਾਂ ਵੀ ਨੇੜੇ ਹੀ ਆ ਉਸ ਸਮਾਂ ਵੀ ਆ ਜਾਣ ਆਇਆ ਨਾ ਤੇ ਸਾਰੇ ਮਸਲੇ ਆਪਾਂ ਆਪਣੇ ਆਪ ਹੱਲ ਕਰ ਲਿਆ ਕਰਾਂਗੇ ਜਦੋਂ ਸਿੰਘਾਂ ਦਾ ਰਾਜ ਹੋਊਗਾ ਕਿ ਪਰ ਕੋਈ ਦੁਖੀ ਨਹੀਂ ਹੋਵੇ ਸਾਰੇ ਖੁਸ਼ੀ ਹੋਣਗੇ ਨਾ ਪਰ ਇਹ ਲੜਾਈਆਂ ਆਪਾਂ ਨੇ ਲੜਦੀ ਰਹਿਣੀ ਆ ਲੜਾਈਆਂ ਛੱਡ ਲੈਣੇ ਮੀ ਨੂੰ ਸੋਕੇ ਕਰਨੀ ਬੈਠਾ ਜੈਸਾ ਕੋਈ ਨਹੀਂ ਵੀ ਹੱਲ ਹੋਗਾ ਕਿ ਦੁਆਰਾ ਫੇਰ ਲੜਾਂਗੇ ਹਨਾ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਰਾ ਇੱਕਦਮ ਹੱਲ ਹੋ ਜਾਂਦਾ ਹੌਲੇ ਹੌਲੇ ਕਰਕੇ ਲੜੀ ਕਿੱਲੋ ਤੱਕੜੇ ਹੋਈ ਕਿ ਲੋਲੜੀ ਕਿਲੋ ਤੱਕੜੇ ਹੋਈ ਕਿਲੋ ਬਸ ਕਰੇ ਨਹੀਂ ਬੈਠਣਾ ਬਾਬਾ ਜੀ ਇਸ ਪੰਜਾਬ ਪਿੱਛੇ ਇਸ ਪੰਜਾਬੀ ਪਿੱਛੇ ਇਸ ਪੰਜਾਬੀ ਦੇ ਪਿੱਛੇ ਨਾ ਵਾਜ ਚੱਕਦੇ ਰਹਿਣਾ ਸਾਰਿਆਂ ਨੇ ਬਾਕੀ ਨਮਾਨੇ ਦੇ ਬੱਚਿਆਂ ਕੁਝ ਵੀ ਗਲਤ ਬੋਲ ਲਿਆ ਗਿਆ ਹੋਵੇ ਕੁਝ ਵੀਛੇਰੀ ਮਾਫੀ ਮੰਗਦੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ